ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਦੇ ਚੇਅਰਮੈਨ ਤੇ ਕਾਂਗਰਸੀ ਆਗੂ ਕਿਰਨਜੀਤ ਸਿੰਘ ਗਹਿਰੀ ਦੇ ਵੱਲੋਂ ਧੋਬੀਆਣਾ ਬਸਤੀ ਨੂੰ ਲੈ ਕੇ ਜੋ ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਕੀ ਪੱਕੇ ਮਕਾਨਾਂ ਨੂੰ ਝੁੱਗੀਆਂ ਝੌਂਪੜੀਆਂ ਆਖ ਕੇ ਉੱਥੋਂ ਉਹਨਾਂ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਦੇ ਵਿੱਚ ਕਾਫੀ ਰੋਸ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਕਿਰਨਜੀਤ ਸਿੰਘ ਗਹਿਰੀ ਤੇ ਹੋਰ ਜਿਹੜੇ ਆਗੂ ਨੇ, ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਤੋਂ ਬਾਅਦ ਡੀਸੀ ਸਾਹਿਬ ਨੇ ਭਰੋਸਾ ਦਿੱਤਾ ਹੈ ਕਿ ਉਹ ਖੁਦ ਜਾ ਕੇ ਮੌਕੇ ਤੇ ਵਿਜ਼ਿਟ ਕਰਨਗੇ ਤੇ ਉਸ ਤੋਂ ਬਾਅਦ ਬੈਠਕ ਕਰਕੇ ਇਸ ਸੰਬੰਧੀ ਕੋਈ ਫੈਸਲਾ ਲਿਆ ਜਾਵੇਗਾ। ਪਰ ਇਸ ਨੂੰ ਲੈ ਕੇ ਕਿਰਨਜੀਤ ਸਿੰਘ ਗਹਿਰੀ, ਜਿਨ੍ਹਾਂ ਦੇ ਵੱਲੋਂ ਦੋ ਟੁਕ ਗੱਲ ਆਖ ਦਿੱਤੀ ਗਈ ਹੈ ਕਿ ਕਿਸੇ ਵੀ ਕੀਮਤ ਤੇ ਕਿਸੇ ਨੂੰ ਬੇਘਰ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜੇ ਇਸ ਨੂੰ ਲੈ ਕੇ ਸਾਨੂੰ ਅੰਦੋਲਨ ਵੀ ਕਰਨਾ ਪਿਆ ਤਾਂ ਅਸੀਂ ਤਾਂ ਵੀ ਪਿੱਛੇ ਨਹੀਂ ਹਟਾਂਗੇ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਧੋਬੀਆਣਾ ਬਸਤੀ ਬਠਿੰਡਾ, ਨੂੰ ਅੰਬੇਡਕਰ ਨਗਰ ਵੀ ਅਸੀਂ ਕਹਿੰਦੇ ਆ। ਪਿਛਲੇ ਦਿਨ ਇੱਕ ਮੀਟਿੰਗ ਦੇ ਵਿੱਚ ਉਹਨਾਂ ਨੇ ਫੈਸਲਾ ਲਿਆ ਸੀਗਾ, ਐਮਐਲਏ ਜਗਰੂਪ ਸਿੰਘ ਗਿੱਲ ਸੀ, ਉਹ 'ਚ ਸਰੂਪ ਚੰਦ ਸਿੰਗਲਾ ਸੀਗੇ, ਕਈ ਪਾਰਟੀਆਂ ਦੇ ਲੋਕ ਸੀ, ਕਿ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ। ਤੇ ਉਹਦਾ ਰਿਐਕਟ ਹੋਇਆ ਐਮਐਲਏ ਵੱਲੋਂ, ਪੱਕੇ ਮਕਾਨਾਂ ਨੂੰ ਝੁੱਗੀਆਂ ਝੌਂਪੜੀਆਂ ਕਿਹਾ ਜਾਣਾ। ਤੋ ਰਿਐਕਟ ਦੇ ਉੱਤੇ ਅੱਜ ਲੋਕ ਇਕੱਠੇ ਹੋਏ ਆ। ਸਾਰੇ ਇਕੱਠੇ ਹੋ ਕੇ ਅਸੀਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਆ। ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਪੂਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਜੀ, ਪੱਕੇ ਸਾਡੇ ਉੱਥੇ ਮਕਾਨ ਬਣੇ ਆ, ਇਹ ਜ਼ਮੀਨ ਨੂੰ ਡਿਵੈਲਪ ਅਸੀਂ ਕੀਤਾ ਹੈ ਟੋਏ ਭਰ ਭਰ ਕੇ। ਤੋ ਡੀਸੀ ਸਾਹਿਬ ਨਾਲ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਤੇ ਡੀਸੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਉੱਥੇ ਡੀਸੀ ਸਾਹਿਬ ਖੁਦ ਵਿਜ਼ਿਟ ਕਰਨਗੇ। ਤੋ ਖੁਦ ਵਿਜ਼ਿਟ ਕਰਕੇ ਉਸ ਤੋਂ ਬਾਅਦ ਅਗਲਾ ਫੈਸਲਾ, ਇੱਕ ਮੀਟਿੰਗ ਹੋਰ ਹੋਣੀ ਹੈ। ਤੋ ਪਰ ਅਸੀਂ ਗੱਲ ਬਿਲਕੁਲ ਕਲੀਅਰ ਕਰਤੀ, ਕਿਸੇ ਨੂੰ ਵੀ ਬੇਘਰਾ ਨਹੀਂ ਹੋਣ ਦਿਆਂਗੇ, ਕਿਸੇ ਦਾ ਵੀ ਉਜਾੜਾ ਇੱਥੇ ਬਰਦਾਸ਼ਤ ਨਹੀਂ ਕਰਾਂਗੇ। ਤੋ ਬਾਕੀ ਡੀਸੀ ਸਾਹਿਬ ਦੇ ਵਿਜ਼ਿਟ ਤੋਂ ਬਾਅਦ ਅਗਲਾ ਜਿਹੜਾ ਐਕਸ਼ਨ ਹੈ ਉਹ ਅਸੀਂ ਕਰਾਂਗੇ।
ਤੁਸੀਂ ਉਜਾੜੇ ਦੀ ਗੱਲ ਕੀਤੀ ਹੈ, ਉਹ ਕਹਿੰਦੇ ਮਕਾਨ ਨਵੇਂ ਬਣਾ ਕੇ ਦਿੱਤੇ ਜਾਣਗੇ, ਉਜਾੜਾ ਨਹੀਂ ਕਰਨਾ।
ਦੇਖੋ, ਤਾਂ ਗੱਲ ਹੈ ਨਾ, ਉਹ ਤਾਂ ਹਲੇ ਮਤਲਬ ਗਰਭ 'ਚ ਹੈ ਜਿਹੜੀ ਗੱਲ, ਉਹਨੂੰ ਕਿਵੇਂ ਮੰਨਿਆ ਜਾ ਸਕਦਾ ਹੈ? ਪਰ ਜਿਹੜੀ ਚੀਜ਼ ਹਲੇ ਸਾਹਮਣੇ ਨਹੀਂ ਆਈ, ਕੁਝ ਦੇਖਣ ਦੇ ਗਰਾਊਂਡ ਤੇ ਕੁਝ ਨਹੀਂ ਹੈਗਾ, ਪ੍ਰਪੋਜ਼ਲ ਕਿਸੇ ਨਾਲ ਡਿਸਕਸ ਨਹੀਂ ਕੀਤੀ, ਪਤਾ ਨਹੀਂ ਕਿਹਦੇ ਨਾਲ ਡਿਸਕਸ ਹੋਇਆ, ਕਿਵੇਂ ਹੋਇਆ, ਕੋਈ ਸਮਝ ਤੋਂ ਬਾਹਰ ਹੈ ਗੱਲ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਹੈ ਕਿ ਜਿਨ੍ਹਾਂ ਨਾਲ ਤੁਸੀਂ ਮੀਟਿੰਗ ਕੀਤੀ, ਉਹਨਾਂ 'ਚ ਸਾਡਾ ਨੁਮਾਇੰਦਾ ਕੋਈ ਹੈਗਾ ਸੀ? ਜਿਹੜੇ ਪੀੜਤ ਲੋਕ ਆ, ਪੀੜਤ ਲੋਕਾਂ ਨੂੰ ਅਸਲ 'ਚ ਜਿਹਦੀ ਪ੍ਰੋਬਲਮ ਹੈ, ਉਹਨਾਂ ਗੱਲ ਤਾਂ ਉਹਨਾਂ ਨਾਲ ਕਰਨੀ ਚਾਹੀਦੀ ਹੈ ਨਾ। ਤੋ ਇਸ ਕਰਕੇ ਉਹ ਡੀਸੀ ਸਾਹਿਬ ਨੇ ਕਿਹਾ ਮੈਂ ਵਿਜ਼ਿਟ ਕਰੂੰਗਾ ਤੇ ਲੋਕਾਂ ਨਾਲ ਗੱਲ ਕਰਾਂਗੇ, ਉਦੋਂ ਬਾਅਦ ਫਿਰ ਦੇਖਾਂਗੇ ਅਗਲਾ ਐਕਸ਼ਨ ਕੀ ਹੈ। ਪਰ ਇਹ ਗੱਲ ਬਿਲਕੁਲ ਤੈਅ ਹੈ, ਕਿਰਨਜੀਤ ਸਿੰਘ ਗਹਿਰੀ ਤੇ ਸਮੁੱਚਾ ਇਹ ਸਾਰਾ ਭਾਈਚਾਰਾ ਕਿਸੇ ਵੀ ਕੀਮਤ ਤੇ ਕਿਸੇ ਨੂੰ ਉਜਾੜਨ ਦੀ ਇਜਾਜ਼ਤ ਅਸੀਂ ਨਹੀਂ ਦੇਵਾਂਗੇ। ਨੈਸ਼ਨਲ ਦਲਿਤ ਮਹਾਪੰਚਾਇਤ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ ਨਾਲ ਲੈ ਕੇ ਅੰਦੋਲਨ ਕਰਨਾ ਪਿਆ ਤਾਂ ਅੰਦੋਲਨ ਵੀ ਕਰਾਂਗੇ।
ਸਮਾਂ ਕਦੋਂ ਦਿੱਤਾ ਡੀਸੀ ਸਾਹਿਬ ਨੇ?
ਬਸ ਵਿਦਇਨ 7 ਡੇਜ਼।